ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ!
ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਕਿਸਾਨਾਂ ਦਾ ਕਹਿ ਲਈਏ ਜਾਂ ਆਮ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਗੱਲ ਨੂੰ ਦੇਖਦਿਆਂ ਹੋਇਆਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਨੇ ਪਿਛਲੇ ਦਿਨਾਂ ਦੌਰਾ ਕੀਤਾ ਅਲੱਗ-ਅਲੱਗ ਪਿੰਡਾਂ ਦਾ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡ ਹੈ। ਇਸ ਗੱਲ ਨੂੰ ਲੈ ਕੇ ਇੱਕ ਪੂਰਾ ਖਰੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਖਰੜਾ ਤਿਆਰ ਕੀਤਾ ਗਿਆ ਵੀ ਕਿੰਨਾ ਜ਼ਿਆਦਾ ਖਰਾਬਾ, ਚਾਹੇ ਉਹ ਖੇਤੀ ਦਾ, ਫਸਲਾਂ ਦਾ, ਲੋਕਾਂ ਦੇ ਮਕਾਨਾਂ ਦਾ ਜਾਂ ਆਮ ਲੋਕਾਂ ਦਾ, ਪਸ਼ੂਆਂ ਦਾ ਜਿੰਨਾ ਖਰਾਬਾ ਹੋਇਆ, ਉਹ ਇੱਕ ਖਰੜਾ ਪੇਸ਼ ਕੀਤਾ ਹੈ ਪਿੰਡਾਂ ਦੀ ਪੂਰੀ ਰਿਪੋਰਟ ਨੂੰ ਲੈ ਕੇ। ਇਸੀ ਸਬੰਧ ਦੇ ਵਿੱਚ ਉੱਪਰ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਸੀਗਾ ਵੀ ਅੱਜ 9 ਤਰੀਕ ਨੂੰ ਜਿਹੜਾ ਹੈ ਮੰਗ ਪੱਤਰ ਦਿੱਤੇ ਜਾਣ, ਤੇ ਅਸੀਂ ਪੂਰਾ ਖਰੜਾ ਦੇ ਕੇ ਮੰਗ ਪੱਤਰ ਜਿਹੜਾ ਹੈ SDM Mukerian ਨੂੰ ਦਿੱਤਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਉਹਨੂੰ ਲੈ ਕੇ ਭਵਿੱਖ ਦੇ ਵਿੱਚ ਕੀ ਕਿਸਾਨਾਂ ਦੀਆਂ ਤੇ ਕੀ ਇਸ ਇਲਾਕੇ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੀ ਜਿਹੜੀਆਂ ਲੋੜਾਂ ਆ। SDM ਸਾਹਿਬ ਨੇ, ਕਿਉਂਕਿ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਿੱਧੇ ਤੌਰ ਤੇ ਸੀਗਾ ਵੀ ਜਿੰਨਾ ਜ਼ਿਆਦਾ ਨੁਕਸਾਨ ਹੋਇਆ, ਸਰਕਾਰ ਤਾਂ 2023 ਦੇ ਵਿੱਚ ਵੀ ਬਹੁਤ ਕੁਝ ਕਹਿ ਕੇ ਗਈ ਵੀ ਕੁੱਕੜੀ ਤੱਕ ਦਾ ਵੀ ਮੁਆਵਜ਼ਾ ਦੇਵਾਂਗੇ, ਪਰ 5-5 ਏਕੜ ਦਾ ਸਿਰਫ 220 ਰੁਪਏ ਤੱਕ ਦਾ ਚੈੱਕ ਮਿਲਿਆ। ਸਾਡੇ ਨਾਲ ਕਿਸਾਨ ਸਾਥੀ ਹੈ ਆ। ਇਸ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ SDM ਸਾਹਿਬ ਨੂੰ ਸਾਫ਼ ਕਿਹਾ ਵੀ ਜਿਹੜਾ ਪ੍ਰੋਪਰ ਮੁਆਵਜ਼ਾ ਦਿੱਤਾ ਜਾਵੇ, ਤੇ SDM ਸਾਹਿਬ ਨੂੰ ਇਹ ਵੀ ਗੱਲ ਅਸੀਂ ਕਹੀ ਹੈ ਵੀ ਸਰਕਾਰ ਜਿੰਨਾ ਮੁਆਵਜ਼ਾ ਦਵੇ ਜਾਂ ਜਿੰਨਿਆਂ ਨੂੰ ਦਵੇ, ਉਹ ਅਗਲੀ ਗੱਲ ਹੈ, ਉਹ ਸਾਡਾ ਕਿਸਾਨਾਂ ਦੀ ਸੰਘਰਸ਼ ਜਿਹੜਾ ਸਰਕਾਰ ਦੇ ਨਾਲ ਹੈ, ਪਰ ਤੁਸੀਂ ਸਿਵਲ ਪ੍ਰਸ਼ਾਸਨ ਪ੍ਰੋਪਰ ਖਸਰਾ ਗਰਦੌਰੀ ਕਰਕੇ ਜਿਹੜਾ ਹੈ ਪਿੰਡ ਦੇ ਵਿੱਚ ਇੱਕ ਜਨਤਕ ਜਿਹੜੀ ਰਿਪੋਰਟ ਜਾਰੀ ਕਰੋ, ਜਿਹਦੇ 'ਚ ਪਤਾ ਲੱਗੇ ਵੀ ਕਿੰਨੇ ਕਿਸਾਨ, ਕਿਹੜੇ ਕਿਸਾਨ ਦਾ ਕਿੰਨਾ ਜਿਹੜਾ ਉਹਦੇ 'ਚ ਨੁਕਸਾਨ ਨੋਟ ਕੀਤਾ ਗਿਆ। ਤੇ SDM ਸਾਹਿਬ ਨੇ ਦਿੱਤਾ ਹੈ ਵੀ ਅਸੀਂ ਕਿਸਾਨ ਜਥੇਬੰਦੀਆਂ ਦੀ ਮਦਦ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਹੈ ਪੂਰੇ ਹੋਏ ਨੁਕਸਾਨੇ ਦਾ ਜਿਹੜਾ ਪ੍ਰਬੰਧ ਲਵਾਂਗੇ। ਤੇ ਜਿਹੜੇ ਧੁੱਸੀ ਬੰਨ੍ਹ ਨੂੰ ਬਣਾਉਣ ਨੂੰ ਲੈ ਕੇ ਜਿਹੜੀ ਅਸੀਂ ਗੱਲ ਰੱਖੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਹੁਣ ਤੋਂ ਹੀ ਕੰਮ ਜਿਹੜਾ, SDM ਸਾਹਿਬ ਨੇ ਪੂਰਨ ਤੌਰ ਤੇ ਆਸ਼ਵਾਸਨ ਦਿੱਤਾ ਵੀ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੀਆਂ ਮੰਗਾਂ ਆਈਆਂ ਆ, ਇਹ ਕੱਲ੍ਹ ਜਿਹੜੀ DC ਸਾਹਿਬ ਦੇ ਨਾਲ ਮੀਟਿੰਗ ਸੱਦੀ ਆ ਉਹਦੇ ਵਿੱਚ ਪੇਸ਼ ਵੀ ਕਰਾਂਗੇ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿੰਨਾ ਨੁਕਸਾਨਾ ਹੋਇਆ ਹੜ੍ਹ ਪ੍ਰਭਾਵਿਤ ਏਰੀਆ ਦਾ, ਉਹਦਾ ਭਰਪਾਈ ਕਰਵਾਉਣ 'ਚ ਮਦਦ ਕਰਨਗੇ।
ਬੇਸਿਕਲੀ ਸਾਰੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੰਗ ਇਹੀ ਹੈ ਵੀ ਜਿੰਨਾ ਵੀ ਕਿਸਾਨਾਂ ਦਾ, ਕਿਉਂਕਿ ਮੁਕੇਰੀਆਂ ਸਬ ਡਿਵੀਜ਼ਨ ਹੋ ਗਈ, ਜਨਰਲ ਆਮ ਤੌਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਬਿਆਸ ਦਰਿਆ ਦੇ ਕਰਕੇ ਤੇ ਉੱਪਰੋਂ ਚੱਕੀ ਦਰਿਆ ਕਰਕੇ ਜਿਹੜਾ ਹੜ੍ਹਾਂ ਦੀ ਸਥਿਤੀ ਬਣੀ ਸੀਗੀ, ਉਹਦੇ ਕਰਕੇ ਜੋ ਵੀ ਨੁਕਸਾਨ ਹੋਇਆ, ਭਾਵੇਂ ਉਹ ਘਰਾਂ ਦਾ ਨੁਕਸਾਨ ਹੋਇਆ, ਜਾਨ ਮਾਲ ਦਾ ਨੁਕਸਾਨ ਹੋਇਆ ਜਾਂ ਉਹਨਾਂ ਦੇ ਖੇਤਾਂ ਦਾ ਖਰਾਬਾ ਹੋਇਆ, ਉਸ ਸੰਬੰਧੀ ਇੱਕ ਤਾਂ ਜਿਹੜੀ ਕੰਪਨਸੇਸ਼ਨ ਦਿੱਤੀ ਜਾਣੀ ਹੈ, ਉਹਦੇ ਸੰਬੰਧੀ ਕੁਝ ਮੰਗਾਂ ਰੱਖੀਆਂ ਗਈਆਂ ਹੈ। ਇਸ ਤੋਂ ਇਲਾਵਾ ਵੀ ਮੁੜ ਕੇ ਨੁਕਸਾਨ ਨਾ ਹੋਵੇ, ਕਿਉਂਕਿ ਨੁਕਸਾਨ ਹੋਣਾ, ਕੰਪਨਸੇਸ਼ਨ ਦੇਣਾ ਇੱਕ ਅੱਡ ਗੱਲ ਹੈ, ਪਰ ਉਹਦਾ ਬਚਾਓ ਕੀਤਾ ਜਾ ਸਕਦਾ। ਤਾਂ ਉਹਦੇ ਬਚਾਓ ਲਈ ਕੀ ਕੀ ਤਰਤੀਬ ਅਸੀਂ ਵਰਤ ਸਕਦੇ ਹਾਂ, ਕਿਤੇ ਕਿਤੇ ਧੁੱਸੀ ਬੰਨ੍ਹ ਬਣਾਉਣ ਦੀ ਲੋੜ ਹੈ, ਕਿਤੇ ਦਰਿਆ ਨੂੰ ਜਿਹੜਾ ਡੂੰਘਾ ਕਰਨ ਦੀ ਲੋੜ ਹੈ, ਇੱਦਾਂ ਦੀਆਂ ਜਿਹੜੀਆਂ ਤਰਤੀਬਾਂ ਉਹ ਵੀ ਇਹਨਾਂ ਨੇ ਆਪਣੀਆਂ ਮੰਗਾਂ ਦੇ ਵਿੱਚ ਰੱਖੀਆਂ ਹੈਗੀਆਂ। ਸੋ ਸਾਡੇ ਵੱਲੋਂ ਸਬ ਡਿਵੀਜ਼ਨ ਲੈਵਲ ਤੇ ਇਹ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਜਿਹੜੀਆਂ ਵੀ ਮੰਗਾਂ ਸਰਕਾਰ ਦੇ ਪੱਧਰ ਤੇ ਵਿਚਾਰਨ ਵਾਲੀਆਂ, ਉਹ ਅਸੀਂ ਸਰਕਾਰ ਤੱਕ ਪਹੁੰਚਦੀਆਂ ਕਰਾਂਗੇ।
ਤੇ ਜਿਹੜੀਆਂ ਮੰਗਾਂ ਜਿਹੜੀਆਂ ਸਬ ਡਿਵੀਜ਼ਨ ਲੈਵਲ ਤੇ, ਬਾਕੀ ਸਾਰੇ ਡਿਪਾਰਟਮੈਂਟਲ ਲੈਵਲ ਤੇ ਅਸੀਂ ਉਹਨਾਂ ਦਾ ਹੱਲ ਕਰ ਸਕਦੇ ਹਾਂ, ਉਹਦੇ ਸੰਬੰਧੀ ਸੰਬੰਧਿਤ ਨੂੰ ਅਸੀਂ ਇੰਸਟਰਕਸ਼ਨ ਦੇਵਾਂਗੇ ਤਾਂ ਜੋ ਉਹਨਾਂ ਦਾ ਹੱਲ ਜਿਹੜਾ ਹੈ ਪਹਿਲ ਦੇ ਆਧਾਰ ਤੇ ਕੀਤਾ ਜਾ ਸਕੇ।